आप लोग पीछे रहे, शांत रहे, आगे ना आए आप बार बार। आप लोग पीछे रहे, शांत रहे, आगे ना आए आप बार बार।
ਤਾਂ ਤਸਵੀਰਾਂ ਤੁਹਾਨੂੰ ਸਵੇਰ ਦੀਆਂ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਆ ਤਸਵੀਰ ਜਿਹੜੀ ਆ ਦੇਖ ਸਕਦੇ ਹੋ ਵੀ ਫੋਰਸਸ ਕਿੱਦਾਂ ਤਿਆਰ ਹੋ ਚੁੱਕੀਆਂ ਹੋਈਆਂ, ਕਿਉਂਕਿ ਕਾਲ ਦਿੱਤੀ ਗਈ ਸੀ ਅੱਜ 11 ਵਜੇ ਦੀ ਵੀ 11 ਵਜੇ ਜਿਹੜਾ ਹੈ ਉਹ ਦਿੱਲੀ ਕੂਚ ਹੋਏਗਾ। 11 ਵਜੇ ਜਿਹੜੇ ਆ ਅਸੀਂ ਜਿਹੜੇ ਆ ਬੈਰੀਕੇਡਸ ਉਹ ਟੱਪਣੇ ਸ਼ੁਰੂ ਕਰ ਦਵਾਂਗੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਤੇ ਜਿੱਥੇ ਮੈਂ ਖੜਾ ਇੱਥੇ ਪਹਿਲਾਂ ਤਾਰ ਉਹ ਵਿਛਾ ਦਿੱਤੀ ਗਈ ਸੀ ਕਿਸਾਨਾਂ ਵੱਲੋਂ ਅਤੇ ਉਹਨੂੰ ਪਰੇ ਕਰ ਦਿੱਤਾ ਗਿਆ। ਪਹਿਲਾਂ ਹੀ ਤਾਰ ਨੂੰ ਪਰੇ ਕਰ ਦਿੱਤਾ ਗਿਆ ਅਤੇ ਫੋਰਸਸ ਦੇਖ ਸਕਦੇ ਹੋ ਵੀ ਹੈਲਮਟਸ ਇਹਨਾਂ ਦੇ ਤੈਨਾਤ ਨੇ, ਕਿੱਦਾਂ ਇਹਨਾਂ ਨੇ ਹੈਲਮਟਸ ਜਿਹੜੇ ਨੇ ਵੇਅਰ ਕਰ ਲਏ ਨੇ ਅਤੇ ਪੂਰੇ ਤੈਨਾਤ ਹੋ ਚੁੱਕੇ ਹੋਏ ਨੇ। ਇਹ ਖਨੌਰੀ ਬਾਰਡਰ ਹੈ। ਖਨੌਰੀ ਬਾਰਡਰ ਦੀ ਇੱਕ ਗੱਲ ਹੈ ਵੀ ਆਸ-ਪਾਸ ਖੇਤ ਜਿਹੜੇ ਨੇ ਉਹ ਪੈਂਦੇ ਨੇ, ਤਾਂ ਖੇਤਾਂ ਦੇ ਵਿੱਚ ਵੀ ਕਿਸ ਹਿਸਾਬ ਨਾਲ ਫੋਰਸ ਜਿਹੜੀ ਹੈ ਆ ਚੁੱਕੀ ਹੋਈ ਹੈ ਤੇ ਇਹਨਾਂ ਦੇ ਆਰਮਰਸ ਜਿਹੜੇ ਨੇ ਉਹ ਤੁਸੀਂ ਚੈੱਕ ਕਰ ਸਕਦੇ ਹੋ। ਆਰਮਰਸ ਜਿਹੜੇ ਨੇ ਇਹਨਾਂ ਨੇ ਪੂਰੇ ਜਿਹੜੇ ਨੇ ਉਹ ਵੇਅਰ ਕੀਤੇ ਹੋਏ ਨੇ ਤੇ ਪੂਰੀ ਇਹਨਾਂ ਨੇ ਪ੍ਰੋਟੈਕਸ਼ਨ ਜਿਹੜੀ ਆ ਉਹ ਵੇਅਰ ਕੀਤੀ ਆ। ਤੇ ਖੇਤਾਂ ਦੇ ਵਿੱਚ ਵੀ ਜਿਹੜੇ ਆ ਇਹ ਹੁਣ ਇਹਨਾਂ ਨੇ ਜਿਵੇਂ ਅੱਗੇ ਬੈਰੀਕੇਡ ਆ, ਜੇ ਕਿਸੇ ਹਿਸਾਬ ਨਾਲ ਕਿਸਾਨ ਜਿਹੜੇ ਖੇਤਾਂ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਤਾਂ ਅਨਾਉਂਸਮੈਂਟ ਵੀ ਹੋ ਰਹੀ ਹੈ। ਰਾਕੇਸ਼, ਅਨਾਉਂਸਮੈਂਟ ਸੁਣਾਓ।
मैं आप लोगों को कह रहा हूँ, जो पास आप खड़े हैं, आप प्लीज पीछे रहें। ये देखिए तो कमेटी के बंदे खड़े हैं आगे, आप लोग पीछे रहे, शांत रहे, आगे ना आए आप बार बार।
ਤਾਂ ਅਨਾਉਂਸਮੈਂਟ ਵੀ ਕੀਤੀ ਗਈ ਆ ਵੀ ਪਿੱਛੇ ਰਹੋ, ਜ਼ਿਆਦਾ ਬਾਰ-ਬਾਰ ਜਿਹੜਾ ਹੈ ਉਹ ਅੱਗੇ ਨਾ ਆਓ, ਹਿਦਾਇਤ ਦੇ ਦਿੱਤੀ ਗਈ ਹੈ। ਇਹ ਗੱਲ ਕਹੀ ਗਈ ਹੈ ਵੀ ਕਮੇਟੀ ਦੇ ਜਿਹੜੇ ਬੰਦੇ ਨੇ ਉਹ ਤਾਂ ਚਲੋ ਖੜੇ ਨੇ ਤੇ ਤੁਸੀਂ ਜਿਹੜਾ ਹੈ ਉਹ ਜ਼ਿਆਦਾ ਅੱਗੇ ਨਾ ਆਓ। ਜਿਹੜੇ ਇੱਥੇ ਨੌਜਵਾਨ ਅੱਗੇ ਆਏ, ਰਾਕੇਸ਼ ਇੱਧਰ ਨੂੰ ਵੀ ਇੱਕ ਵਾਰੀ ਦਿਖਾ ਦਿਓ, ਜਿਹੜੇ ਨੌਜਵਾਨ ਅੱਗੇ ਆਏ ਆ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਹੁਣ ਇੱਕ ਵਾਰੀ ਜਿਹੜਾ ਹੈ ਪਿੱਛੇ ਰਹੋ, ਜ਼ਿਆਦਾ ਅੱਗੇ ਤੁਹਾਨੂੰ ਆਉਣ ਦੀ ਲੋੜ ਨਹੀਂ ਆ। ਅਨਾਉਂਸਮੈਂਟ ਜਿਹੜੀ ਆ ਹੋਣੀਆਂ ਸ਼ੁਰੂ ਹੋ ਚੁੱਕੀਆਂ ਆ। ਮੌਕੇ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਵੀ ਇਸ ਸਮੇਂ ਦੀ ਇਹ ਵੱਡੀ ਅਪਡੇਟ ਹੈ। ਖਨੌਰੀ ਬਾਰਡਰ ਤੇ ਅਨਾਉਂਸਮੈਂਟਸ ਹੋਣੀਆਂ ਸ਼ੁਰੂ ਹੋ ਗਈਆਂ ਹੋਈਆਂ, ਬੈਰੀਕੇਡਿੰਗਸ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ, ਨੌਜਵਾਨ ਜਿਹੜੇ ਇੱਥੇ ਪਹੁੰਚ ਚੁੱਕੇ ਹੋਏ ਆ, ਤੈਨਾਤ ਨੇ ਨੌਜਵਾਨ। ਅਤੇ ਇਹ ਤਸਵੀਰਾਂ ਜਿਹੜੀਆਂ ਨੇ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰ ਜਿਹੜੀ ਹੈ 11 ਵਜੇ ਤੋਂ ਪਹਿਲਾਂ ਦੀ ਤਸਵੀਰ ਹੈ, ਪਰ 11 ਵਜੇ ਤੋਂ ਪਹਿਲਾਂ ਹੀ ਨੌਜਵਾਨ ਜਿਹੜੇ ਨੇ ਉਹ ਤਿਆਰ ਹੈ। ਅਤੇ ਦੂਜੇ ਪਾਸੇ ਰਾਕੇਸ਼, ਦੂਜੇ ਪਾਸੇ ਫੋਰਸਿਸ ਵੀ ਕਿੰਨੀਆਂ ਤੈਨਾਤ ਹੈ ਉਹ ਵੀ ਇੱਕ ਵਾਰੀ ਦਿਖਾ ਦਿਓ ਵੀ ਆਰਮਰ ਪੂਰੇ ਵੇਅਰ ਕੀਤੇ ਹੋਏ ਨੇ, ਹੈਲਮਟ ਜਿਹੜੇ ਨੇ ਉਹਨਾਂ ਨੇ ਪੂਰੀਆਂ ਵੇਅਰ ਕੀਤੀਆਂ ਹੋਈਆਂ ਅਤੇ ਜੈਕਟਸ ਜਿਹੜੀਆਂ ਨੇ ਉਹ ਵੀ ਦੇਖ ਸਕਦੇ ਹੋ ਵੀ ਸ਼ੌਕ ਪ੍ਰੂਫ ਜੈਕਟਸ ਵੀ ਜਿਹੜੀਆਂ ਨੇ ਉਹ ਵੀ ਇਹਨਾਂ ਨੇ ਉਹ ਪਾਈਆਂ ਹੋਈਆਂ ਨੇ। ਆਰਮਰਸ ਜਿਹੜੇ ਨੇ ਪੂਰੇ ਇਹਨਾਂ ਨੇ ਜਿਹੜੇ ਆ ਕਹਿ ਸਕਦੇ ਆ ਵੀ ਸਿਰ ਤੋਂ ਲੈ ਕੇ ਲੱਤਾਂ ਤੱਕ ਆਪਣੇ ਆਪ ਨੂੰ ਪੂਰਾ ਜਿਹੜਾ ਹੈ ਕਵਰ ਉਹ ਕੀਤਾ ਹੋਇਆ। ਤੇ ਇਹ ਤਸਵੀਰ ਖਨੌਰੀ ਬਾਰਡਰ ਦੀ ਤਸਵੀਰ ਹੈ, ਦੇਖ ਸਕਦੇ ਹੋ ਵੀ ਖੇਤਾਂ ਦੇ ਵਿੱਚੋਂ ਕੀ ਨਿਕਲ ਨਾ ਜਾਣ, ਤਾਂ ਖੇਤਾਂ ਦੇ ਵਿੱਚ ਵੀ ਪੂਰੇ ਜਿਹੜੇ ਆ ਇਹਨਾਂ ਨੇ ਫੋਰਸਿਸ ਆਪਣੀਆਂ ਭੇਜੀਆਂ ਹੋਈਆਂ। ਦੂਜੇ ਪਾਸੇ ਆ ਦੇਖ ਸਕਦੇ ਹੋ ਤੇ ਅਨਾਉਂਸਮੈਂਟ ਵੀ ਜਿਹੜੀ ਹੋਈ ਹੈ ਉਹ ਕੁਝ ਦੇਰ ਪਹਿਲਾਂ ਹੀ ਅਨਾਉਂਸਮੈਂਟ ਹੋਈ ਹੈ ਵੀ ਪਿੱਛੇ ਪਿੱਛੇ ਹੋ ਜਾਓ, ਜ਼ਿਆਦਾ ਅੱਗੇ ਤੁਹਾਨੂੰ ਜਿਹੜੀ ਆ ਆਉਣ ਦੀ ਉਹ ਜ਼ਰੂਰਤ ਨਹੀਂ ਹੈਗੀ, ਤੁਸੀਂ ਜਿਹੜਾ ਜ਼ਿਆਦਾ ਅੱਗੇ ਉਹ ਨਾ ਆਓ। ਤਾਂ ਤਸਵੀਰ ਤੁਹਾਨੂੰ ਖਨੌਰੀ ਬਾਰਡਰ ਤੋਂ ਸਾਂਝੀ ਕਰ ਰਹੇ ਹਾਂ। ਜਿਵੇਂ ਅੱਜ ਦਿੱਲੀ ਕੂਚ ਦੀ ਗੱਲ ਕੀਤੀ ਗਈ ਸੀ, ਕਿਉਂਕਿ ਕਾਫੀ ਦੇਰ ਮੀਟਿੰਗਸ ਦੇ ਦੌਰ ਚੱਲਦੇ ਰਹੇ, ਮੀਟਿੰਗਸ ਦੇ ਦੌਰ ਦੇ ਵਿੱਚੋਂ ਜਿਹੜੀ ਸਰਕਾਰ ਹੈ, ਸਰਕਾਰ ਅਤੇ ਸਰਕਾਰ ਦੇ ਨੁਮਾਇੰਦੇ ਗੱਲ ਕਰ ਸਕਦੇ ਹਾਂ ਵੀ ਖੇਤੀਬਾੜੀ ਮੰਤਰੀ ਵੀ ਆਏ, ਇੱਥੋਂ ਕਿਸਾਨ ਜਿਹੜੇ ਆ ਨੇਤਾ ਵੀ ਗਏ, ਕਿਸਾਨ ਨੇਤਾ ਦੇ ਅੱਗੇ ਜਾਂਦੇ ਨੇ, ਤਾਂ ਉਸ ਦੇ ਵਿੱਚ ਹੀ ਸਹਿਮਤੀ ਜਿਹੜੀ ਆ ਨਹੀਂ ਬਣੀ। ਸਹਿਮਤੀ ਨਾ ਬਣਨ ਦੇ ਕਰਕੇ ਆ ਦੇਖ ਸਕਦੇ ਹੋ ਵੀ ਹੁਣ ਅੱਜ ਦਿੱਲੀ ਕੂਚ ਦੀ ਗੱਲ ਕੀਤੀ ਗਈ ਸੀ ਅਤੇ ਦਿੱਲੀ ਕੂਚ ਦੇ ਵਿੱਚ ਹੀ ਆ ਤਸਵੀਰ ਮੇਰਾ ਕੈਮਰਾ ਪਰਸਨ ਰਕੇਸ਼ ਜਿਹੜਾ ਲਗਾਤਾਰ ਤੁਹਾਡੇ ਨਾਲ ਜਿਹੜੀਆਂ।